ਐਮ ਐਚ ਜੀ ਬੈਟਰੀ ਦੇ ਬਾਈ ਜੀ ਵੱਡੀ ਆਫਰ ਆ, ਚਾਂਦੀ ਦਾ ਸਿੱਕਾ ਆਪਣੇ ਘਰ ਲੈ ਜਾਓ, ਨਾਲ ਕੂਪਨ। ਆਹ ਭਰਾ ਫੜ ਇੱਕ ਰੁਪਈਆ ਤੇ ਸਾਨੂੰ ਦੇ ਏਸੀ, ਕੂਲਰ, ਫਰਿੱਜ, ਮਸ਼ੀਨ ਜੋ ਜੋ ਵੀ ਦੇ ਸਕਦੇ ਹੋ। ਉਹ ਬਾਈ ਜੀ ਲਾਈਟ ਭੱਜਣ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਆ, ਲਾਈਟ ਆਉਂਦੀ ਨਹੀਂ ਬਾਈ ਜੀ, ਰਾਤ ਨੂੰ ਤੰਗ ਹੁੰਨੇ ਆ। ਤਾਂ ਹੁਣ ਬਾਈ ਜੀ verma electronic ਵਾਲਿਆਂ ਨੇ ਵੱਡੀ ਆਫਰ ਦਿੱਤੀ ਆ ਬਾਈ ਜੀ, ਆਹ ਬੈਟਰਾ ਲੈ ਜਾਓ ਬਾਈ ਜੀ, ਐਮ ਐਚ ਜੀ ਬੈਟਰਾ, ਨਾਲ ਚਾਂਦੀ ਦਾ ਸਿੱਕਾ ਬਿਲਕੁਲ ਫ੍ਰੀ,
ਫ੍ਰੀ। ਤੇ ਚਾਂਦੀ ਸਿੱਕੇ ਦੇ ਨਾਲ ਕੂਪਨ ਵੀ ਬਿਲਕੁਲ ਫ੍ਰੀ।
ਕੂਪਨ ਵੀ ਫ੍ਰੀ।
ਬਿਲਕੁਲ। ਇਦਾਂ ਤੁਸੀਂ ਇੱਕ ਰੁਪਏ ਸਾਡੇ ਕੋਲ ਲਿਆਓ ਤੇ ਕੋਈ ਵੀ ਕੰਪਨੀ ਦਾ ਏਸੀ, ਰੈਫਰੀਜਰੇਟਰ ਯਾਨੀ ਫਰਿੱਜ, ਮੋਬਾਈਲ, ਵਾਸ਼ਿੰਗ ਮਸ਼ੀਨ, ਡੀਪ ਫਰੀਜ਼ਰ ਆਪਣੇ ਘਰ ਲੈ ਜਾਓ।
ਪੱਕੀ ਗੱਲ ਆ?
ਪੱਕੀ ਗੱਲ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ। ਤੇ ਇਹਦੇ ਨਾਲ ਇੱਕ ਹੋਰ ਆਫਰ, ਇਹਦੇ ਨਾਲ ਕੋਈ ਵੀ ਸਮਾਨ ਖਰੀਦਣ ਤੇ ਇੱਕ ਕੂਪਨ ਫ੍ਰੀ।
ਕੂਪਨ ਵੀ ਫ੍ਰੀ।
ਹਾਂਜੀ।
ਲਓ ਬਾਈ ਜੀ, ਆ ਇੱਕ ਰੁਪਏ ਦਾ ਸਿੱਕਾ ਲਿਆਓ ਤੇ ਨਾਲ ਲੈ ਕੇ ਆਓ ਆਧਾਰ card, cooler, machine, washing machine, A C, ਕੋਈ ਵੀ ਸਮਾਨ ਇਲੈਕਟ੍ਰੋਨਿਕ ਦਾ ਲਿਜਾ ਸਕਦੇ ਹੋ। ਬੈਟਰੀ ਦੀ ਕੀ ਆਫਰ ਆ? ਕਿਉਂਕਿ ਲਾਈਟ ਭੱਜਦੀ ਆ, ਲੋਕ ਤੰਗ ਨੇ, ਪਰੇਸ਼ਾਨ ਨੇ, ਲਾਈਟ ਨਹੀਂ ਆਉਂਦੀ, ਉਹਦੇ ਕੀ ਆਫਰ ਆ?
ਐਮਐਸਜੀ ਬੈਟਰੀ ਤੇ ਹੀ ਆਫਰ ਚੱਲ ਰਹੀ ਹੈ, ਜੋ ਕਿ ਤੁਸੀਂ ਕੋਈ ਵੀ ਕੰਪਨੀ ਦਾ ਪੁਰਾਣਾ ਬੈਟਰਾ ਆਪਣੇ ਨੂੰ ਦਿਓ ਤੇ ਆਪਣੇ ਤੋਂ ਬ੍ਰਾਂਡ ਨਿਊ ਐਮਐਸਜੀ ਇਨਵਰਟਰ ਤੇ ਬੈਟਰਾ ਆਪਣੇ ਘਰ ਲੈ ਜਾਓ, ਜਿਸ ਨਾਲ ਆਫਰ ਸਿਰਫ ਐਮਐਸਜੀ ਕੰਪਨੀ ਨੇ ਕੱਢੀ ਹੈ, ਜਿਹਦੇ ਨਾਲ ਜੀ ਚਾਂਦੀ ਦਾ ਸਿੱਕਾ ਨਾਲ ਇੱਕ ਕੂਪਨ ਬਿਲਕੁਲ ਫ੍ਰੀ।
ਚਾਂਦੀ ਦਾ ਸਿੱਕਾ ਫ੍ਰੀ?
ਬਿਲਕੁਲ ਸਹੀ ਸੁਣਿਆ।
ਨਾਲ ਕੂਪਨ ਵੀ?
ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ।
ਇਹ ਵੀ ਇੱਕ ਰੁਪਿਆ ਦੇ ਕੇ?
ਹਾਂਜੀ।
ਇੱਕ ਰੁਪਿਆ ਬਹੁਤ ਵੱਡਾ ਕੰਮ ਕਰਾ ਰਿਹਾ, ਕਿਉਂਕਿ ਇੱਕ ਰੁਪਏ ਦੇ ਵਿੱਚ ਆਪਣਾ ਕੋਈ ਵੀ ਘਰ ਦਾ ਸਮਾਨ ਲਿਜਾ ਸਕਦੇ ਹੋ। ਬਾਕੀ ਫਰਨੀਚਰ ਦਾ ਸਮਾਨ?
ਫਰਨੀਚਰ 'ਚ ਚਾਹੇ ਤੁਸੀਂ ਬੈੱਡ ਲੈ ਜਾਓ, ਸੋਫਾ ਲੈ ਜਾਓ, ਸੋਫਾ ਕਮ ਬੈੱਡ ਲੈ ਜਾਓ, ਐਲਈਡੀ ਪੈਨਲ, ਜੋ ਮਰਜ਼ੀ ਲੈ ਜਾਓ।
ਅੱਛਾ ਜੀ। ਕੀ ਬਾਤ ਹੈ, ਇਹਦੇ 'ਚ ਇੱਕ ਰੁਪਿਆ ਚੱਲੂ?
ਬਿਲਕੁਲ, ਇੱਕ ਰੁਪਿਆ ਚੱਲੂ, ਇੱਕ ਰੁਪਿਆ ਲੈ ਆਓ ਤੇ ਆਪਣੇ ਘਰ ਸਮਾਨ ਲੈ ਜਾਓ।
ਕੀ ਬਾਤ ਹੈ ਜੀ। ਹੋਰ ਕੀ ਕੀ ਸਮਾਨ ਆਪਣੇ ਕੋਲ?
ਆਪਣੇ ਕੋਲ ਦੇਖੋ ਡੀਪ ਫਰੀਜ਼ਰ, ਫਰਿੱਜ, ਏਸੀ, ਚਿਮਨੀ ਲੈ ਜਾਓ, ਵੂਫਰ ਆਪਣੇ ਕੋਲ ਆਏ ਨੇ।
ਹਾਂਜੀ। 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 ਖਾਸੀਅਤ ਕੀ ਹੈ?
ਖਾਸੀਅਤ ਇਹ ਹੈ ਜੀ, ਜਿੱਦਾਂ ਕਿ ਤੁਹਾਡਾ Song ਦੀ ਸਪੀਡ ਹੋਗੀ, ਚਾਹੇ ਉਹ ਟੂ ਐਕਸ ਹੋਏ ਚਾਹੇ ਵਨ ਐਕਸ ਹੋਏ, ਉਹਦੇ ਅਕੋਰਡਿੰਗਲੀ ਇਹ ਲਾਈਟ ਪਲੇ ਕਰੂਗਾ ਤੇ ਇਹਦੇ ਨਾਲ ਮਾਈਕ ਫ੍ਰੀ।
ਲਓ ਬਾਈ ਜੀ, ਹੁਣ ਇੱਕ ਰੁਪਿਆ ਲਿਆਓ ਤੇ ਲੈ ਜਾਓ ਏਸੀ, ਕੂਲਰ, ਫਰਿੱਜ, ਮਸ਼ੀਨ, ਵਾਸ਼ਿੰਗ ਮਸ਼ੀਨ, ਬਾਈ ਜੀ ਕੋਈ ਵੀ ਸਮਾਨ verma electronic ਬਹਿਰੂ ਰੋਡ ਦੇ ਉੱਤੇ। ਬਾਈ ਜੀ ਬੈਟਰੀ ਦੇ ਉੱਤੇ ਬਹੁਤ ਵੱਡੀ ਆਫਰ ਲਈ ਬੈਠੇ ਆ ਬਾਈ, ਐਮ ਐਸ ਜੀ ਬੈਟਰਾ, ਨਾਲ ਚਾਂਦੀ ਦਾ ਸਿੱਕਾ ਫ੍ਰੀ ਤੇ ਨਾਲ ਬਾਈ ਜੀ ਕੂਪਨ ਫ੍ਰੀ। ਆਜੋ ਗੱਲਬਾਤ ਕਰਦੇ ਆ ਬਾਈ, ਕਿਤੇ ਝੂਠ ਤਾਂ ਨਹੀਂ ਬੋਲ ਰਹੇ, ਗੱਲਬਾਤ ਕਰਦੇ ਆ ਬਾਈ ਨਾਲ। ਆਜੋ ਫਿਰ। ਉਹ ਬਾਈ ਕਿਤੇ ਝੂਠ ਤਾਂ ਨਹੀਂ ਬੋਲ ਰਹੇ, ਬਾਈ ਨਾਲ ਗੱਲਬਾਤ ਕਰਦੇ ਆ ਕਿ ਸੱਚੀ ਇੱਕ ਰੁਪਿਆ ਦੇ ਕੇ ਤੁਸੀਂ ਏਸੀ, ਫਰਿੱਜ, ਮਸ਼ੀਨ ਲੈ ਸਕਦੇ ਹੋ। ਆਹ ਭਰਾ ਫੜ ਇੱਕ ਰੁਪਈਆ ਤੇ ਸਾਨੂੰ ਦੇ ਏਸੀ, ਕੂਲਰ, ਫਰਿੱਜ, ਮਸ਼ੀਨ ਜੋ ਜੋ ਵੀ ਦੇ ਸਕਦੇ ਹੋ। ਇਹ ਸਕੀਮ ਹੈ, ਕਿਤੇ ਝੂਠ ਤਾਂ ਨਹੀਂ ਬੋਲ ਰਹੇ ਤੁਸੀਂ?
ਬਿਲਕੁਲ ਝੂਠ ਨਹੀਂ ਬੋਲ ਰਹੀ।
ਹਾਂਜੀ।
ਆ ਚੱਕੋ ਇੱਕ ਰੁਪਏ ਵਿੱਚ ਏਸੀ।
ਇਹ ਕਿੱਦਾਂ?
ਇਹ ਸਕੀਮ ਜੀ ਆਪਣੇ ਕੋਲ ਚੱਲ ਰਹੀ ਏ, ਜੋ ਕਿ ਜਿੱਦਾਂ ਤੁਸੀਂ ਇੱਕ ਰੁਪਏ ਸਾਡੇ ਕੋਲ ਲਿਆਓ ਤੇ ਕੋਈ ਵੀ ਕੰਪਨੀ ਦਾ ਏਸੀ, ਰੈਫਰੀਜਰੇਟਰ ਯਾਨੀ fridge, mobile, ਵਾਸ਼ਿੰਗ machine, deep freezer ਆਪਣੇ ਘਰ ਲੈ ਜਾਓ।
ਪੱਕੀ ਗੱਲ ਆ?
ਪੱਕੀ ਗੱਲ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ। ਤੇ ਇਹਦੇ ਨਾਲ ਇੱਕ ਹੋਰ ਆਫਰ, ਇਹਦੇ ਨਾਲ ਕੋਈ ਵੀ ਸਮਾਨ ਖਰੀਦਣ ਤੇ ਇੱਕ ਕੂਪਨ ਫ੍ਰੀ।
ਕੂਪਨ ਵੀ ਫ੍ਰੀ?
ਹਾਂਜੀ।
ਲਓ ਬਾਈ ਜੀ, ਆ ਇੱਕ ਰੁਪਏ ਦਾ ਸਿੱਕਾ ਲਿਆਓ ਤੇ ਨਾਲ ਲੈ ਕੇ ਆਓ ਆਧਾਰ card. Cooler, machine, washing machine, A C, ਕੋਈ ਵੀ ਸਮਾਨ ਇਲੈਕਟ੍ਰੋਨਿਕ ਦਾ ਲਿਜਾ ਸਕਦੇ ਹੋ। ਤੇ ਐਮ ਐਚ ਜੀ ਬੈਟਰੀ ਦੀ ਬਹੁਤ ਵੱਡੀ ਆਫਰ ਲਈ ਬੈਠੇ ਆ ਬਾਈ ਜੀ। ਬਾਈ ਨਾਲ ਗੱਲ ਕਰਦੇ ਆ, ਬੈਟਰੀ ਦੀ ਕੀ ਆਫਰ ਆ? ਕਿਉਂਕਿ ਲਾਈਟ ਭੱਜਦੀ ਆ, ਲੋਕ ਤੰਗ ਨੇ, ਪਰੇਸ਼ਾਨ ਨੇ, ਲਾਈਟ ਨਹੀਂ ਆਉਂਦੀ, ਉਹਦੇ ਕੀ ਆਫਰ ਆ?
ਐਮਐਸਜੀ ਬੈਟਰੀ ਤੇ ਹੀ ਆਫਰ ਚੱਲ ਰਹੀ ਹੈ, ਜੋ ਕਿ ਤੁਸੀਂ ਕੋਈ ਵੀ ਕੰਪਨੀ ਦਾ ਪੁਰਾਣਾ ਬੈਟਰਾ ਆਪਣਾ ਨੂੰ ਦਿਓ ਤੇ ਆਪਣੇ ਤੋਂ ਬ੍ਰਾਂਡ ਨਿਊ ਐਮਐਸਜੀ ਇਨਵਰਟਰ ਤੇ ਬੈਟਰਾ ਆਪਣੇ ਘਰ ਲੈ ਜਾਓ, ਜਿਸ ਨਾਲ ਆਫਰ ਸਿਰਫ ਐਮਐਸਜੀ ਕੰਪਨੀ ਨੇ ਕੱਢੀ ਹੈ, ਜਿਹਦੇ ਨਾਲ ਜੀ ਚਾਂਦੀ ਦਾ ਸਿੱਕਾ, ਨਾਲ ਇੱਕ ਕੂਪਨ ਬਿਲਕੁਲ ਫ੍ਰੀ।
ਚਾਂਦੀ ਦਾ ਸਿੱਕਾ ਫ੍ਰੀ?
ਬਿਲਕੁਲ ਸਹੀ ਸੁਣਿਆ।
ਨਾਲ ਕੂਪਨ ਵੀ?
ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ।
ਇਹ ਵੀ ਇੱਕ ਰੁਪਿਆ ਦੇ ਕੇ?
ਹਾਂਜੀ।
ਫਾਈਲ ਖਰਚਾ?
ਬਿਲਕੁਲ ਵੀ ਨਹੀਂ ਲੱਗਣਾ, ਬਜਾਜ ਤੇ ਤਾਂ ਬਿਲਕੁਲ ਵੀ ਨਹੀਂ ਲੱਗਣਾ ਫਾਈਲ ਖਰਚਾ।
ਆਫਰ ਕਿੰਨੇ ਦਿਨਾਂ ਲਈ ਆ?
ਇਹ ਆਪਣੀ ਆਫਰ ਚੱਲੂਗੀ ਦੋ ਜੁਲਾਈ ਤੱਕ।
ਲਓ ਬਾਈ ਜੀ, ਦੋ ਜੁਲਾਈ ਤੱਕ ਆਫਰ ਦਿੱਤੀ ਆ verma electronics ਵਾਲਿਆਂ ਨੇ। ਬਹਿਰੂ ਰੋਡ ਦੇ ਉੱਤੇ ਇਹ ਸ਼ਾਪ ਆ ਬਾਈ, ਜਿੱਥੇ A C, cooler machine, washing machine, ਕੋਈ ਵੀ ਚੀਜ਼ ਖਰੀਦੋ, ਇੱਕ ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਲਿਆਓ ਬਾਈ ਜੀ, ਲੈ ਜਾਓ ਆਪਣੇ ਘਰ। ਫਾਈਲ ਖਰਚਾ ਸੱਤ ਦਿਨਾਂ ਲਈ ਆਫਰ ਆ ਬਾਈ ਜੀ, ਕੋਈ ਵੀ ਫਾਈਲ ਖਰਚਾ ਨਹੀਂ, ਭਰਾਵਾਂ ਨੇ ਆਫਰ ਦਿੱਤਾ। ਲਓ ਬਾਈ ਜੀ, ਲਾਈਟ ਭੱਜਣ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਆ, ਲਾਈਟ ਆਉਂਦੀ ਨਹੀਂ ਬਾਈ ਜੀ, ਰਾਤ ਨੂੰ ਤੰਗ ਹੁੰਨੇ ਆ। ਤਾਂ ਹੁਣ ਬਾਈ ਜੀ verma electronic ਵਾਲਿਆਂ ਨੇ ਵੱਡੀ ਆਫਰ ਦਿੱਤੀ ਆ ਬਾਈ ਜੀ। ਆਹ ਬੈਟਰਾ ਲੈ ਜਾਓ ਬਾਈ ਜੀ, ਐਮ ਐਚ ਜੀ ਬੈਟਰਾ, ਨਾਲ ਚਾਂਦੀ ਦਾ ਸਿੱਕਾ ਬਿਲਕੁਲ ਫ੍ਰੀ,
ਫ੍ਰੀ। ਤੇ ਚਾਂਦੀ ਸਿੱਕੇ ਦੇ ਨਾਲ ਕੂਪਨ ਵੀ ਬਿਲਕੁਲ ਫ੍ਰੀ।
ਕੂਪਨ ਵੀ ਫ੍ਰੀ।
ਬਿਲਕੁਲ।
ਕਿਆ ਬਾਤ ਆ ਬਾਈ ਜੀ। ਇੱਕ ਹੋਰ ਗੱਲ ਬਾਈ ਜੀ, ਸੱਤ ਦਿਨਾਂ ਦੀ ਆਫਰ ਆ ਤੇ ਉਹਦੇ ਵਿੱਚ ਬਾਈ ਜੀ ਬਜਾਜ ਖਰਚਾ ਕੋਈ ਨਹੀਂ, ਇੱਕ ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਲੈ ਕੇ ਆਓ ਬਾਈ ਜੀ, ਇਹ ਲੈ ਜਾਓ। ਖਾਸੀਅਤ ਕੀ ਆ ਬਾਈ ਜੀ, ਇਹ ਕੀ ਕੀ ਦੇ ਰਹੇ ਹੋ ਤੁਸੀਂ?
ਜਿਹੜਾ ਆਪਣਾ ਇਹ ਵਾਲਾ ਇਨਵਰਟਰ ਹੈ, ਕਿਸੇ ਹੋਰ ਕੰਪਨੀ ਦਾ ਗਿਆਰਾਂ ਸੌ ਵਾਲਾ ਇਨਵਰਟਰ ਆਪਣਾ ਐਮਐਸਜੀ ਨੌ ਸੌ ਵਾਲਾ ਇਨਵਰਟਰ ਟੱਕਰ ਦਿੰਦਾ ਗਿਆਰਾਂ ਸੌ ਨੂੰ।
ਹਾਂਜੀ। ਹਾਂਜੀ। ਪੱਕੀ ਗੱਲ ਹੈ?
ਪੱਕੀ ਗੱਲ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ।
ਲਓ ਬਾਈ ਜੀ, ਐਮ ਐਚ ਜੀ ਬੈਟਰਾ ਆ ਗਿਆ ਟੱਕਰ ਦੇਣ ਬਾਕੀ ਬੈਟਰੀਆਂ ਨੂੰ। ਆਹ ਚੈੱਕ ਕਰ ਲਓ, ਵਜਨ ਇਹਦਾ ਬਹੁਤ ਜ਼ਿਆਦਾ, ਆ ਲਓ, ਚੱਕਿਆ ਨਹੀਂ ਜਾਂਦਾ। ਬਾਕੀ ਬੈਟਰੀ ਆਪਾਂ ਚੱਕ ਲੈਂਦੇ ਨਾ, ਇਹ ਬੈਟਰਾ ਨਹੀਂ ਚੱਕਿਆ ਜਾਂਦਾ। ਤੇ ਚਾਂਦੀ ਦਾ ਸਿੱਕਾ ਬਾਈ ਜੀ ਹਰ ਕਿਸੇ ਨੂੰ ਮਿਲੂਗਾ?
ਹਾਂਜੀ, ਜਿਹੜਾ ਮਰਜ਼ੀ ਆਓ, ਪਰ ਐਮਐਸਜੀ ਬੈਟਰੀ ਔਰ ਇਨਵਰਟਰ ਖਰੀਦਣ ਦੇ ਬਸ।
ਐਮ ਐਚ ਜੀ ਬੈਟਰੀ ਦੇ? ਤੇ ਬਾਈ ਜੇ ਕੋਈ ਪੁਰਾਣਾ ਬੈਟਰਾ ਲੈ ਕੇ ਆਵੇ?
ਹਾਂਜੀ। ਕੋਈ ਚੱਕਰ ਨਹੀਂ, ਉਹ ਵੀ ਆਪਣੇ ਕੋਲ ਕੱਟਿਆ ਜਾਏਗਾ।
ਕੱਟੋਗੇ? ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ।
ਬਾਈ ਜੀ, ਪੁਰਾਣਾ ਬੈਟਰਾ ਲੈ ਕੇ ਆਓ, ਉਹ ਵੀ ਭਰਾ ਕੱਟਣਗੇ ਤੇ ਇੱਕ ਰੁਪਿਆ ਜ਼ਰੂਰ ਲਿਆਓ ਤੇ ਨਾਲ ਆਧਾਰ ਕਾਰਡ ਲਿਆਓ। ਇਹ ਬੈਟਰਾ ਬਿਨਾਂ ਬਜਾਜ ਦੇ ਖਰਚੇ ਦੇ ਬਾਈ ਜੀ ਤੁਹਾਨੂੰ ਮਿਲੇਗਾ verma electronic ਵਾਲਿਆਂ ਦੇ, ਬਹਿਰੂ ਰੋਡ, devigarh ਬਾਈ ਜੀ। ਆ ਚੈੱਕ ਕਰ ਲਓ, ਆ ਬੈਟਰਾ ਐਮ ਐਚ ਜੀ ਬਾਈ ਜੀ, ਆ ਲਓ ਜੀ, ਆ ਚੈੱਕ ਕਰਾ ਦਿਓ ਇੱਕ ਵਾਰ ਬਾਈ ਜੀ, ਟੱਕਰ ਦੇ ਰਿਹਾ ਬਾਕੀ ਬੈਟਰੀਆਂ ਨੂੰ। ਆ ਚੈੱਕ ਕਰ ਲਓ, ਵੀਡੀਓ ਨੂੰ Sheare ਕਰ ਦਿਓ। ਦੇਵੀਗੜ੍ਹ ਦੇ ਵਿੱਚ ਬਹਿਰੂ ਰੋਡ ਤੇ ਸ਼ਾਪ ਆ ਬਾਈ ਜੀ, verma electronic ਵਾਲਿਆਂ ਨੇ ਇਹ ਵੱਡੀ ਆਫਰ ਦਿੱਤੀ ਆ। ਇੱਕ ਰੁਪਿਆ ਲਿਆਓ ਤੇ ਬੈਟਰਾ ਇਲੈਕਟ੍ਰੋਨਿਕ ਦਾ ਕੋਈ ਵੀ ਸਮਾਨ ਆਪਣੇ ਘਰ ਲੈ ਜਾਓ। ਇੱਕ ਰੁਪਿਆ, ਪੱਕੀ ਗੱਲ ਆ?
ਪੱਕੀ ਗੱਲ ਜੀ, ਇੱਕ ਰੁਪਏ ਲੈ ਆਓ।
ਕਿਆ ਬਾਤ ਆ ਜੀ। ਵੀਡੀਓ ਨੂੰ Sheare ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੀ। ਆਪਣੇ ਘਰ ਬੈਟਰਾ ਲੈ ਜਾਓ ਤੇ ਬਾਈ ਜੀ ਨਜ਼ਾਰੇ ਲਓ। ਇਹ ਜਿਹੜੀ ਬਾਈ ਜੀ ਚਾਂਦੀ ਦੇ ਸਿੱਕੇ ਦੀ ਆਫਰ ਆ, ਹਰ ਇੱਕ ਨੂੰ ਚਾਂਦੀ ਦਾ ਸਿੱਕਾ ਤਾਂ ਮਿਲੂਗਾ ਜਿਹੜਾ ਵੀਡੀਓ Sheare ਕਰਕੇ ਆਏਗਾ, Like ਕਰਕੇ, ਕਮੈਂਟ ਕਰਕੇ ਆਏਗਾ। ਬਾਈ ਜੀ ਚਾਂਦੀ ਦਾ ਸਿੱਕਾ ਤੇ ਨਾਲ ਬਾਈ ਜੀ ਕੂਪਨ ਫ੍ਰੀ।
ਬਿਲਕੁਲ ਫ੍ਰੀ।
ਐਮਐਚਜੀ ਬੈਟਰੀ ਦੇ ਬਾਈ ਜੀ ਵੱਡੀ ਆਫਰ ਆ, ਚਾਂਦੀ ਦਾ ਸਿੱਕਾ ਆਪਣੇ ਘਰ ਲੈ ਜਾਓ, ਨਾਲ ਕੂਪਨ। ਵੀਡੀਓ ਨੂੰ Sheare ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਕਮੈਂਟ ਵੱਧ ਤੋਂ ਵੱਧ ਕਰਿਓ। ਆਹ ਦੇਖੋ ਬੈਟਰਾ ਤੇ ਸਟਾਕ ਬਾਈ ਜੀ ਕਿੰਨਾ ਗਾ?
ਸਟਾਕ ਦੀ ਤੁਸੀਂ ਤਾਂ ਇਹ ਗੱਲ ਹੀ ਨਾ ਕਰੋ, ਮੈਂ ਕਹਿ ਰਿਹਾ ਪੂਰਾ ਗੋਡਾਊਨ ਭਰਿਆ ਪਿਆ ਸਟਾਕ ਨਾਲ, ਬਿਲਕੁਲ ਫੁੱਲ ਪਿਆ, ਜਦ ਮਰਜ਼ੀ ਆਓ, ਜਦ ਮਰਜ਼ੀ ਲੈ ਜਾਓ।
ਪੱਕੀ ਗੱਲ ਆ, ਸਟਾਕ ਫੁੱਲ? ਲਓ ਬਾਈ ਜੀ, ਹੁਣ ਸਟਾਕ ਵੀ ਭਰਾਵਾਂ ਨੇ ਫੁੱਲ ਕੀਤਾ ਹੋਇਆ, ਪਿੱਛੇ ਨਾ ਰਹਿ ਜਾਓ। ਚਾਂਦੀ ਦਾ ਸਿੱਕਾ ਇੱਥੋਂ ਆ ਕੇ ਜ਼ਰੂਰ ਲੈ ਕੇ ਜਾਓ ਆਪਣੇ ਘਰ, ਵੱਡੀ ਆਫਰ।
ਤੇ ਐਮਐਸਜੀ ਬੈਟਰਾ ਜੋ ਕਿ ਜਰਮਨ ਟੈਕਨੋਲੋਜੀ ਨਾਲ ਵੀ ਬਣਿਆ ਹੋਇਆ ਹੈ।
ਅੱਛਾ ਜੀ, ਲਓ ਜੀ ਐਮਐਸਜੀ ਬੈਟਰੀ ਦੀਆਂ ਖੂਬੀਆਂ ਭਰਾ ਦੱਸ ਰਿਹਾ, ਬਾਕੀ ਇੱਥੇ ਆਓਗੇ ਪੂਰੀ ਡਿਟੇਲ ਤੁਹਾਨੂੰ ਦੱਸੀ ਜਾਊਗੀ।
ਹਾਂਜੀ,
verma electronic ਵਾਲਿਆਂ ਨੇ ਵੱਡੀ ਆਫਰ ਦਿੱਤੀ ਹੈ ਬਾਈ ਜੀ ਚਾਂਦੀ ਦੇ ਸਿੱਕੇ ਦੀ। ਇੱਕ ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਤੇ ਆਪਣਾ ਸਮਾਨ ਘਰ ਲੈ ਕੇ ਜਾਓ। ਹੋਰ ਕੀ ਕੀ ਸਮਾਨ ਆਪਣੇ ਕੋਲ?
ਆਪਣੇ ਕੋਲ ਦੇਖੋ ਡੀਪ ਫਰੀਜ਼ਰ, ਫਰਿੱਜ, ਏਸੀ, ਚਿਮਨੀ ਲੈ ਜਾਓ, ਵੂਫਰ ਆਪਣੇ ਕੋਲ ਆਏ ਨੇ ਜਿਹੜੀ ਕਿ ਜਿੱਦਾਂ ਤੁਸੀਂ Song play ਹੋਊਗਾ, ਜਿੱਦਾਂ ਉਹਦੀ ਸਪੀਡ ਹੋਊਗੀ ਉਦਾਂ ਹੀ ਉਹਦੀ ਸਪੀਡ ਚੱਲੂਗੀ ਲਾਈਟ ਦੀ ਵੀ।
ਹਾਂਜੀ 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 ਹਾਂਜੀ। ਹੂੰ ਹੂੰ ਅੱਛਾ ਜੀ, ਕਿਆ ਬਾਤ ਆ।
ਹਾਂਜੀ,
ਇੱਕ ਵਾਰ ਦਿਖਾ ਦਿਓ ਭਰਾਵੋ, ਆ ਦੇਖੋ ਭਰਾਵਾਂ ਕੋਲ ਸਟਾਕ ਫੁੱਲ ਆ, ਭਰਿਆ ਪਿਆ ਬਾਈ ਕੋਲ।
ਬਿਲਕੁਲ ਜੀ, ਬਿਲਕੁਲ।
ਲਓ ਬਾਈ ਜੀ, ਇਹ ਉਹ ਬੂਫਰ ਆ ਜਿਹੜਾ ਭਰਾ ਦੱਸ ਰਿਹਾ, ਇਹਦੀ ਖਾਸੀਅਤ ਕੀ ਆ?
ਖਾਸੀਅਤ ਇਹ ਹੈ ਜੀ, ਜਿੱਦਾਂ ਕਿ ਤੁਹਾਡਾ Song ਦੀ ਸਪੀਡ ਹੋਊਗੀ, ਚਾਹੇ ਉਹ ਟੂ ਐਕਸ ਹੋਏ ਚਾਹੇ ਵਨ ਐਕਸ ਹੋਏ, ਉਹਦੇ ਅਕੋਰਡਿੰਗਲੀ ਇਹ ਲਾਈਟ ਪਲੇ ਕਰੂਗਾ।
ਹੂੰ ਹੂੰ
ਤੇ ਇਹਦੇ ਨਾਲ ਮਾਈਕ ਫ੍ਰੀ। ਤੇ ਇਸ 'ਚ ਸਪੈਸ਼ਲ ਆਫਰ, ਮਤਲਬ ਜਿਹੜੀ ਆਪਣੀ ਗੱਲ ਕਹਿੰਦੇ ਆ ਕਿ ਜੋ ਕਿ ਇਸ 'ਚ ਲਾਈਟ ਪਲੇ ਹੈ, ਜੋ ਕਿ ਕਲੈਰੀਅਨ ਕੰਪਨੀ ਦੇ ਨਾਲ ਵਾਰੰਟੀ ਵੀ ਹੈ, ਤੇ ਇਹਦੀ ਲਾਈਟ ਵੀ ਮੈਂ ਕਹਿੰਦਾ ਕਿ ਤੁਹਾਨੂੰ ਪਸੰਦ ਬਹੁਤ ਜ਼ਿਆਦਾ ਆਊਗੀ।
ਹੂੰ ਹੂੰ ਅੱਛਾ ਜੀ, ਅੱਛਾ, ਹਰ ਇੱਕ ਚੀਜ਼ ਦੀ ਵਾਰੰਟੀ ਜਿਹੜੀ ਤੁਹਾਡੇ ਕੋਲੋਂ ਮਿਲਦੀ ਆ।
ਬਿਲਕੁਲ ਜੀ, ਬਿਲਕੁਲ।
ਲਓ ਬਾਈ ਜੀ, ਇਹ ਸਿੱਕਾ ਰੁਪਇਆ ਨਾ, ਇੱਕ ਰੁਪਿਆ ਬਹੁਤ ਵੱਡਾ ਕੰਮ ਕਰਾ ਰਿਹਾ, ਕਿਉਂਕਿ ਇੱਕ ਰੁਪਏ ਦੇ ਵਿੱਚ ਆਪਣਾ ਕੋਈ ਵੀ ਘਰ ਦਾ ਸਮਾਨ ਲਿਜਾ ਸਕਦੇ ਹੋ। ਬਾਕੀ ਫਰਨੀਚਰ ਦਾ ਸਮਾਨ?
ਫਰਨੀਚਰ 'ਚ ਚਾਹੇ ਤੁਸੀਂ ਬੈੱਡ ਲੈ ਜਾਓ, ਸੋਫਾ ਲੈ ਜਾਓ, ਸੋਫਾ ਕਮ ਬੈੱਡ ਲੈ ਜਾਓ, ਐਲਈਡੀ ਪੈਨਲ, ਜੋ ਮਰਜ਼ੀ ਲੈ ਜਾਓ।
ਅੱਛਾ ਜੀ, ਕਿਆ ਬਾਤ ਹੈ। ਇਹਦੇ 'ਚ ਇੱਕ ਰੁਪਿਆ ਚੱਲੂ?
ਬਿਲਕੁਲ, ਇੱਕ ਰੁਪਿਆ ਚੱਲੂ, ਇੱਕ ਰੁਪਿਆ ਲੈ ਆਓ ਤੇ ਆਪਣੇ ਘਰ ਸਮਾਨ ਲੈ ਜਾਓ
ਕਿਆ ਬਾਤ ਹੈ ਜੀ। ਬਹਿਰੂ ਰੋਡ verma electronic ਵਾਲਿਆਂ ਨੇ ਬਾਈ ਜੀ ਇਹ ਵੱਡੀ ਆਫਰ ਦਿੱਤੀ ਆ, ਇੱਥੇ ਆਓ ਕਿਉਂਕਿ ਬਾਈ ਜੀ ਇੱਥੇ ਬਹੁਤ ਸਾਰਾ ਸਮਾਨ ਆ। ਤੇ ਬਾਕੀ ਗੱਲ ਬਾਈ ਜੀ, ਬਾਜ਼ਾਰ ਨਾਲੋਂ ਸਭ ਤੋਂ ਘੱਟ ਰੇਟ ਆ ਭਰਾਵਾਂ ਦਾ। ਵੀਡੀਓ ਨੂੰ Sheare ਕਰ ਦਿਓ ਦੇਵੀਗੜ੍ਹ ਵਾਲਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ਼੍ਰੀ ਅਕਾਲ। ਲਓ ਬਾਈ ਜੀ, ਲਾਈਟ ਭੱਜਣ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਆ, ਲਾਈਟ ਆਉਂਦੀ ਨਹੀਂ ਬਾਈ ਜੀ, ਰਾਤ ਨੂੰ ਤੰਗ ਹੁੰਨੇ ਆ। ਤਾਂ ਹੁਣ ਬਾਈ ਜੀ verma electronic ਵਾਲਿਆਂ ਨੇ ਵੱਡੀ ਆਫਰ ਦਿੱਤੀ ਆ ਬਾਈ ਜੀ, ਆਹ ਬੈਟਰਾ ਲੈ ਜਾਓ ਬਾਈ ਜੀ, ਐਮਐਚਜੀ ਬੈਟਰਾ, ਨਾਲ ਚਾਂਦੀ ਦਾ ਸਿੱਕਾ ਬਿਲਕੁਲ ਫ੍ਰੀ,
ਫ੍ਰੀ, ਤੇ ਚਾਂਦੀ ਸਿੱਕੇ ਦੇ ਨਾਲ ਕੂਪਨ ਵੀ ਬਿਲਕੁਲ ਫ੍ਰੀ।
ਕੂਪਨ ਵੀ ਫ੍ਰੀ।
ਬਿਲਕੁਲ।